ਨਵਾਂ ਸ਼ਹਿਰ ਤੋਂ ਫਿਲੌਰ ਰੋਡ ਤੇ ਪੈਂਦੇ ਪਿੰਡ ਭਾਟਾ ਵਿਖੇ ਮੋਟਰਸਾਈਕਲ ਅਤੇ ਥਾਰ ਗੱਡੀ ਦੀ ਟੱਕਰ ਹੋਣ ਨਾਲ ਭਿਆਨਕ ਸੜਕ ਹਾਦਸਾ ਵਾਪਰਿਆ। ਇਸ ਸੜਕੀ ਹਾਦਸੇ ਦੌਰਾਨ ਮੋਟਰਸਾਈਕਲ ਸਵਾਰ ਇੰਦਰਜੀਤ ਬੰਗੜ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਦੂਜਾ ਸਾਥੀ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ ਗਿਆ। ਮ੍ਰਿਤਕ ਨੌਜਵਾਨ ਦੀ ਉਮਰ ਕਰੀਬ 22 ਸਾਲ ਦੱਸੀ ਜਾ ਰਹੀ ਹੈ। ਮ੍ਰਿਤਕ ਨੌਜਵਾਨ ਦੇ ਪਿਤਾ ਰਾਮ ਜੀ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਘਰੋਂ ਵਿਆਹ ਲਈ ਗਿਆ ਸੀ, ਲੇਕਿਨ ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਦੇ ਪੁੱਤ ਨਾਲ ਇਹ ਹਾਦਸਾ ਵਾਪਰ ਜਾਣਾ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕਰਦਿਆਂ ਕਿਹਾ ਕਿ ਥਾਰ ਚਾਲਕ ਤੇ ਪਰਚਾ ਦਰਜ ਕਰ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਆਪਣਾ ਕੀ ਨਾਮ ਹੈ ਜੀ?
ਰਾਮ ਜੀ।
ਇਹ ਜਿਹੜੀ ਐਕਸੀਡੈਂਟ ਇੱਕ ਹੋਇਆ, ਉਹ ਤੁਹਾਨੂੰ ਕਦੋਂ ਪਤਾ ਲੱਗਿਆ?
ਮੈਨੂੰ ਤਕਰੀਬਨ 6:15 ਵਜੇ ਪਤਾ ਲੱਗਿਆ।
ਉਹ ਤੁਹਾਡਾ ਕੀ ਲੱਗਦਾ ਹੈਗਾ?
ਮੇਰਾ ਬੇਟਾ ਲੱਗਦਾ ਸੀ।
ਕੀ ਨਾਮ ਕੀ ਉਹਦਾ ਜੀ?
ਇੰਦਰਜੀਤ ਬੰਗੜੀ।
ਉਮਰ ਕਿੰਨੀ ਕੁ ਹੈਗੀ ਆ?
ਉਮਰ 21 22 ਮਸਾਂ ਲੱਗਿਆ।
ਘਰੋਂ ਕੀ ਕਹਿ ਕੇ ਮਤਲਬ ਗਏ ਸੀਗੇ?
ਘਰੋਂ ਦਾ ਸਾਡੇ ਕੋਲ ਤਾਂ ਵਿਆਹ ਬੂਆ ਚੱਲੇ ਸੀਗੇ ਕਿਤੇ, ਵਿਆਹ ਇਹਨਾਂ ਦੀ ਜਾਗੋ ਜੁਗਾ ਹੋਣੀ ਸੀਗੀ।
ਅੱਛਾ ਜੀ।
ਇਹ ਨਹੀਂ ਪਤਾ ਹੁਣ ਕਿੱਧਰ ਨੂੰ ਗਏ ਆ, ਕਿੱਥੋਂ ਗਏ ਆ, ਆਪਾਂ ਨੂੰ ਇਸ ਗੱਲ ਦਾ ਨਹੀਂ ਪਤਾ।
ਕੰਮ ਮਤਲਬ ਕੀ ਕਰਦੇ ਹੈਗੇ?
ਕੰਮ ਉਹ ਪਲੰਬਰ ਦਾ ਕਰਦਾ ਸੀ।
ਤੁਹਾਨੂੰ ਕਿ ਮਤਲਬ ਕਾਲ ਫੋਨ ਵਗੈਰਾ ਆਇਆ ਸੀਗਾ?
ਮੈਨੂੰ ਮੁੰਡੇ ਨੇ ਨਾਲ ਦੇ ਨੇ ਫੋਨ ਕੀਤਾ ਸੀ।
ਕਿੱਥੇ ਕੁ ਜਿਹੜਾ ਐਕਸੀਡੈਂਟ ਹੋਇਆ?
ਇਹ।
ਹਾਂਜੀ ਅੰਕਲ ਜੀ, ਹੁਣ ਤੁਹਾਡੀ ਮੰਗ ਕੀ ਹੈ ਇਸ ਵੇਲੇ?
ਮਤਲਬ ਗੱਡੀ ਵਾਲੇ ਨੂੰ ਫਕੜ ਕੇ ਉਹਨਾਂ ਤੇ ਪਰਚਾ ਕੀਤਾ ਜਾਵੇ ਬਸ ਜੀ, ਹੋਰ ਕੀ।
ਮਤਲਬ ਉਹ ਮਦਦ ਲਈ ਵੀ ਨਹੀਂ ਆਏ ਜਾਂ ਕੋਈ?
ਮੈਨੂੰ ਤਾਂ ਮਿਲੇ ਨਹੀਂ ਜੀ ਉਹ।
ਅੱਛਾ ਜੀ।
ਹਾਂਜੀ, ਮੈਂ ਵੇਖੇ ਵੀ ਨਹੀਂ ਗੱਡੀ ਵਾਲੇ ਕਿੱਥੇ ਹੈਗੇ ਕਿੱਥੇ ਨਹੀਂ।
ਠੀਕ, ਉਹਦਾ ਗੱਡੀ ਦਾ ਨੰਬਰ ਵਗੈਰਾ ਤੁਸੀਂ ਦੇਖ ਲਿਆ?
ਨੰਬਰ ਮੁੰਡਿਆਂ ਕੋਲ ਹੀ ਸੀਗਾ, ਉਹਨਾਂ ਨੇ ਦੇ ਦੇਣਗੇ ਜੀ, ਹੋਇਆ ਜੀ ਉਹਨਾਂ ਕੋਲ ਜਿਹਨਾਂ ਨੇ
ਠੀਕ।
ਬਾਕੀ।
ਜਿਹੜੇ ਲੜਕੇ ਦੋ ਇਹ ਮੋਟਰਸਾਈਕਲ ਤੇ ਆ ਰਹੇ ਸੀ, ਇਹਨਾਂ ਦੀ ਕਿੰਨੀ ਕੁ ਉਮਰ ਸੀਗੀ?
ਇੱਕ ਦੀ 20 22 ਸਾਲ ਹੈ ਜੀ ਤੇ ਦੂਸਰੇ ਦੀ ਵੀ ਲਗਭਗ 24 ਕੁ ਸਾਲ ਹੋਣੀ ਹੈ
ਅੱਛਾ ਜੀ।
ਉਹੀ 25 ਕੁ ਸਾਲ, 24 25।
ਜੀ। ਉਹ ਪਿਛਲੇ ਦੇ ਥੋੜ੍ਹੀ ਹਲਕੀ ਖਰੋਚਾਂ ਹੀ ਹੈ,
ਮਤਲਬ ਵਿਆਹ ਹੀ ਨਹੀਂ ਹੈਗੇ ਹਲੇ, ਹਲਕੀ ਉਮਰ ਦੇ।
ਅਨਮੈਰਿਡ।
ਕਿਤੇ ਮੈਰਿਜ ਤੇ ਜਾ ਰਹੇ ਸੀਗੇ ਕਿਤੇ।
ਜਿਹੜੇ ਕਿੱਥੋਂ ਆਏ, ਕਿੱਥੋਂ ਸੀਗੇ?
ਇਹ ਬਹਿਲੂਰ ਕਲਾਂ ਤੋਂ ਆਏ ਸੀਗੇ, ਕਿਤੇ ਮੈਰਿਜ ਤੇ ਜਾ ਰਹੇ ਸੀਗੇ ਜੀ।
ਪਹਿਲਾਂ ਜਾਣਾ ਕਿੱਥੇ ਸੀਗਾ?
ਕਿਹੜੀ ਮੈਰਿਜ ਤੇ ਭਾਈ, ਇਹਨਾਂ ਦੇ ਫਾਦਰ ਦੱਸੂਗੇ।
ਇਹ ਫਾਦਰ ਸਾਹਿਬ?
ਮੈਰਿਜ 'ਤੇ ਨਹੀਂ ਜਾ ਰਹੇ ਸੀ।
ਹਾਂਜੀ।
ਅਸੀਂ ਫਿਲੌਰ ਵਾਲੀ ਸਾਈਡ ਨੂੰ ਜਾ ਰਹੇ ਸੀ ਕਿਸੇ ਕੰਮ ਨਾਲ।
ਅੱਛਾ ਜੀ।
ਉਹ ਜਿਹੜੇ ਥਾਰ ਵਾਲੇ ਸੀਗੇ, ਉਹ ਕਿਸੇ ਮੈਰਿਜ ਤੋਂ ਆਏ ਸੀ। ਉਹਨਾਂ ਨੇ ਅੱਗਾ ਪਿੱਛਾ ਨਹੀਂ ਦੇਖਿਆ, ਸਿੱਧਾ ਹੀ ਰੋਡ ਕ੍ਰੋਸ ਕਰਨ ਲੱਗ ਗਏ ਅਤੇ ਸਾਡੀ ਵਾਹੀਕਲ ਸੀਗੀ, ਜਿਹੜੇ ਮੁੰਡਿਆਂ ਦੀ ਵਾਹੀਕਲ ਸੀਗੀ, ਉਹ ਸੀਗੀ 30 ਕੁ ਦੀ ਸਪੀਡ 'ਤੇ, 30-20 ਦੀ ਸਪੀਡ 'ਤੇ ਸੀਗੀ।
ਅੱਛਾ ਜੀ।
ਯਕਦਮ ਮੂਹਰੇ ਆਉਣ ਦੇ ਕਾਰਨ ਉਹਨਾਂ ਤੋਂ ਬ੍ਰੇਕ ਉਹਨਾਂ ਨੇ ਜਿੰਨੀ ਕੁ ਮਾਰੀ ਲੱਗੀ, ਪਰ ਉਹ ਥਾਰ ਵਾਲੇ ਨੇ ਗੱਡੀ ਨਹੀਂ ਰੋਕੀ, ਥੋੜ੍ਹੀ ਅੱਗੇ ਜਾ ਕੇ ਗੱਡੀ ਰੋਕੀ।
ਤੁਸੀਂ ਕਿੱਥੇ ਪਿੱਛੇ ਬਾਈਕ ਤੇ ਸੀਗੇ ਜਾਂ?
ਪਿੱਛੇ ਭਾਅ ਜੀ ਅਸੀਂ ਬਾਈਕ 'ਤੇ ਸੀਗੇ।
ਮਤਲਬ ਉਹ ਤੁਹਾਡੇ ਫਰੈਂਡ ਸੀਗੇ ਮੁੰਡਾ?
ਹਾਂਜੀ ਜੀ, ਫਰੈਂਡ ਸੀਗੇ।
ਅੱਛਾ ਜੀ, ਤੁਸੀਂ ਕਿੱਧਰ ਜਾ ਰਹੇ ਸੀਗੇ?
ਅਸੀਂ ਫਿਲੌਰ ਵਾਲੀ ਸਾਈਡ 'ਤੇ ਜਾ ਰਹੇ ਸੀਗੇ ਭਾਅ ਜੀ।
ਫਿਲੌਰ, ਮੈਂ ਮਤਲਬ ਮੈਰਿਜ ਪਾਰਟੀ ਤੇ ਵਗੈਰਾ?
ਨਹੀਂ ਨਹੀਂ, ਵੈਸੇ ਜਾ ਰਹੇ ਸੀ, ਕਿਸੇ ਕੰਮ ਲਈ ਜਾ ਰਹੇ ਸੀਗੇ ਜੀ।
ਵੈਸੇ। ਠੀਕ। ਹੁਣ ਜਿਹੜਾ ਇਹ ਦੋਏ ਮੁੰਡੇ ਆ, ਉਹ ਉਹਨਾਂ ਦੀ ਹੁਣ ਮਤਲਬ ਕਿ ਕੀ ਸਥਿਤੀ ਹੈਗੀ ਆ?
ਹਾਂਜੀ ਹਾਂਜੀ।
ਸਥਿਤੀ ਭਾਜੀ ਇੱਕ ਤਾਂ ਡੈੱਡ ਹੋ ਗਿਆ।
ਇੱਕ ਗੰਭੀਰ ਹੈ ਜੀ।
ਅੱਛਾ ਜੀ।
ਇਹਨਾਂ ਦਾ ਬੇਟਾ ਜੀ।
ਜਿਹੜਾ ਦੂਸਰਾ?
ਉਹ ਡੈਥ ਹੋ ਗਈ ਜੀ ਉਹਦੀ।
ਉਹਦਾ ਥੋੜ੍ਹੇ ਪੱਟਾ ਜਿਹਾ ਜਿੱਦਾਂ ਲੱਤਾਂ 'ਚ ਲੱਗੀ ਆ ਜੀ, ਉਹ ਵੀ ਸੱਟ ਚੋਟ।
ਮਤਲਬ ਇਲਾਜ ਦੇ ਵਿੱਚ ਜਾ ਰਹੇ ਆ।
ਹਾਂਜੀ, ਖਰੋਚਾਂ ਆਈ ਉਹਦੇ,
ਠੀਕ।
ਖਰੋਚਾਂ ਆਈਆਂ ਜੀ।
ਬਚਾਅ ਹੈ ਉਹਦਾ ਜੀ।
ਓਕੇ।